ਜੀ ਦੇ ਜੋ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਆਧਾਰ ਤੇ। ਕਿਉਂ ਉਹ ਕੱਲੇ ਉਹਨਾਂ ਨੇ ਕੱਲਿਆਂ ਨੂੰ ਤਾਂ ਫਾਇਦਾ ਹੈ ਨਹੀਂ, ਆਪਣੇ ਸਾਰਿਆਂ ਲਈ ਬੈਠੇ ਆ, ਸਾਰਿਆਂ ਦੇ ਹੱਕਾਂ ਲਈ ਬੈਠੇ ਆ, ਤੇ ਉਹਨਾਂ ਦੇ ਆਧਾਰ ਤੇ ਇੱਕ ਕਵਿਤਾ ਉਹ ਮੈਂ ਤੁਹਾਨੂੰ ਸੁਣਾ ਰਿਹਾ। ਆਉਣ ਵਾਲੀ ਪੀੜ੍ਹੀ ਦਾ ਫਿਕਰ ਹੈ ਜੋ ਕਰਦਾ, ਸਾਡੇ ਸਾਰਿਆਂ ਦੇ ਹੱਕਾਂ ਲਈ ਜੋ ਹੈ ਲੜਦਾ। ਦੂਜਿਆਂ ਨੂੰ ਮੂਹਰੇ ਕਰ ਨਹੀਂ ਆਪ ਨੂੰ ਲੁਕੋਇਆ, ਮੌਤ ਵਿਆਹੁਣ ਲਈ ਅੱਗੇ ਆਣ ਹੈ ਖਲੋਇਆ। ਕੱਖ ਦੇ ਨਹੀਂ ਰਹਿਣਾ ਚਲੀ ਗਈ ਜੇ ਜ਼ਮੀਨ, ਕੱਢ ਦਿੰਦੇ ਦਿਲੋਂ ਕਿਉਂ ਖਿਆਲ ਨੂੰ। ਲੋਕਾਂ ਦੇ ਹੱਕਾਂ ਲਈ ਮਰਨ ਵਰਤ ਤੇ ਬੈਠਾ, ਜਿੱਤ ਤੂੰ ਦਵਾਈ ਰੱਬਾ ਡੱਲੇਵਾਲ ਨੂੰ, ਤੰਦਰੁਸਤੀਆਂ ਬਖਸ਼ੀਂ ਤੂੰ ਡੱਲੇਵਾਲ ਨੂੰ। ਸਾਡਾ ਜਰਨੈਲ ਸਾਡੇ ਲਈ ਹੈ ਦੁੱਖ ਸਹਿੰਦਾ, ਕੁਰਸੀ ਦੇ ਯਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸੌਣ ਨਾ ਦਿਓ ਇਹ ਜ਼ਮੀਰਾਂ ਨੂੰ ਜਗਾਇਓ, ਪਿੰਡਾਂ ਵਿੱਚੋਂ ਲੈ ਕੇ ਤੁਸੀਂ ਕਾਫਲੇ ਹੈ ਆ ਜਾਓ। ਦਿੱਲੀ ਵਾਲਾ ਬਣਾ ਦਿਓ ਮਾਹੌਲ ਜਾ, ਕਰ ਦਿਓ ਰਲ ਕੇ ਕਮਾਲ ਨੂੰ। ਲੋਕਾਂ ਦੇ ਹੱਕਾਂ ਲਈ ਮਰਨ ਵਰਤ ਤੇ ਬੈਠਾ, ਜਿੱਤ ਤੂੰ ਦਵਾਈ ਰੱਬਾ ਡੱਲੇਵਾਲ ਨੂੰ, ਤੰਦਰੁਸਤੀਆਂ ਬਖਸ਼ੀਂ ਤੂੰ ਡੱਲੇਵਾਲ ਨੂੰ। ਵੱਡੇ ਵੱਡੇ ਖੱਬੀ ਖਾਨ ਅਸੀਂ ਚਿੱਤ ਕਰੇ ਹੋਏ ਨੇ, ਕੁਰਬਾਨੀਆਂ ਦੇ ਨਾਲ ਇਤਿਹਾਸ ਭਰੇ ਹੋਏ ਨੇ। ਹੁਣ ਕੀ ਸਾਡੇ ਤਾਂ ਪੰਜਾਬੀ ਕਿਸੇ ਅੱਗੇ ਨਹੀਂ ਸੀ ਝੁਕਦੇ, ਹੁਣ ਕੀ ਤੋਂ ਡਰ ਤੁਸੀਂ ਅੰਦਰ ਹੋ ਲੁਕਦੇ। ਸੋਚ ਕੇ ਉੱਤਰ ਤੁਸੀਂ ਦੇ ਦਿਓ, ਕੀਤੇ ਪੱਖੋਂ ਕਲਾਂ ਲੱਖੇ ਦੇ ਸਵਾਲ ਨੂੰ। ਲੋਕਾਂ ਦੇ ਹੱਕਾਂ ਲਈ ਮਰਨ ਵਰਤ ਤੇ ਬੈਠਾ, ਜਿੱਤ ਤੂੰ ਦਵਾਈ ਰੱਬਾ ਡੱਲੇਵਾਲ ਨੂੰ, ਤੰਦਰੁਸਤੀਆਂ ਬਖਸ਼ੀਂ ਤੂੰ ਡੱਲੇਵਾਲ ਨੂੰ। ਧੰਨਵਾਦ।